ਅੱਛਾ, ਤੁਸੀਂ ਕਿਉਂ ਧਰਨਾ ਲਾਇਆ ਹੈ, ਕਿਹੜੇ ਕਾਰਨਾਂ ਕਰਕੇ? ਪਹਿਲਾਂ ਵੀ ਇਹ ਧਰਨਾ ਲੱਗਿਆ ਸੀਗਾ।
ਇਹ ਸਾਡੇ ਇੱਥੇ ਸ਼ਮਸ਼ਾਨ ਘਾਟ ਮਾਡਲ ਟਾਊਨ ਹੈ, ਇਹਦੇ ਸਾਹਮਣੇ ਕੂੜੇ ਦੇ ਢੇਰ ਲੱਗੇ ਹੁੰਦੇ ਆ। ਸਾਰੇ ਸ਼ਹਿਰ ਦਾ ਪੰਦਰਾਂ ਵੀਹ ਵਾਰਡ ਦਾ ਕੂੜਾ ਜਿਹੜਾ ਬਾਹਰਲੇ ਵਾਰਡ ਨਵੇਂ ਬਣੇ ਆ, ਉੱਧਰੋਂ ਸਾਰਾ ਕੂੜਾ ਸਾਰਾ ਅੰਦਰ ਮਾਡਲ ਟਾਊਨ ਦੇ ਇੱਥੇ ਆ ਕੇ ਡੰਪ ਹੁੰਦਾ ਹੈ, ਜਿਸ ਕਰਕੇ ਇੱਥੇ ਵੱਡੇ ਵੱਡੇ ਢੇਰ ਲੱਗ ਜਾਂਦੇ ਆ। ਬਦਬੂ, ਹਵਾ ਸਾਡੀ ਬਰਬਾਦ ਹੋ ਗਈ ਹੈ, ਪੇੜ ਸੜ ਗਏ ਸਾਡੇ, ਪਾਣੀ ਥੱਲੇੋਂ ਖਰਾਬ ਹੋ ਗਿਆ ਜ਼ਮੀਨ ਦਾ, ਜਿਸ ਕਰਕੇ ਇੱਥੇ ਜਿਹੜੇ ਲੋਕੀ ਸੰਸਕਾਰ ਕਰਨ ਆਉਂਦੇ ਨੇ ਉਹ ਉਲਟੀਆਂ ਮਾਰਦੇ ਜਾਂਦੇ ਆ, ਜਿਸ ਕਰਕੇ ਸਾਡਾ ਲੰਘਣਾ ਇੱਥੋਂ ਆਸ-ਪਾਸ ਸਾਡਾ ਬੜਾ ਮੁਸ਼ਕਲ ਹੋ ਗਿਆ, ਲੰਘਣਾ ਸਾਡਾ ਖਰਾਬ ਹੋ ਗਿਆ।
ਹੂੰ
ਨਾਲ ਹਸਪੀਟਲ ਹੈ ਗੁਰਦੁਆਰਾ ਸਾਹਿਬ ਦਾ, ਨਾਲ ਹਸਪੀਟਲ ਹੈ, ਉੱਥੇ ਬੜੀ ਪ੍ਰੋਬਲਮ ਆਉਂਦੀ ਹੈ। ਇੱਧਰ ਇਨੋਸੈਂਟ ਸਕੂਲ ਹੈ, ਬੱਚੇ ਇੱਥੋਂ ਨਿਕਲਦੇ ਹੈ, ਮਤਲਬ ਇੰਨੀ ਕੁ ਪ੍ਰੋਬਲਮ ਲੋਕਾਂ ਨੂੰ ਆਉਂਦੀ, ਮਦਰ ਟਰੇਸਾ ਦੇ ਬੱਚੇ ਬਿਮਾਰ ਨੇ, ਇਹ ਇੰਨੀ ਕੂੜਾ ਅੰਦਰ ਨੂੰ ਆ ਰਿਹਾ। ਬਹੁਤ ਨਜਾਇਜ਼ ਸਾਡੇ ਇੱਥੇ ਦੇ ਵਾਸੀਆਂ ਨਾਲ ਹੋ ਰਹੀ ਸੀਗੀ, ਇੰਨੀ ਜ਼ਿਆਦਾ ਨਜਾਇਜ਼ ਮੈਂ ਆਪਣੀ ਜ਼ਿੰਦਗੀ 'ਚ ਕਿਤੇ ਨਹੀਂ ਦੇਖੀ।
ਹੂੰ
ਬੜੀ ਜਗ੍ਹਾ 'ਤੇ ਮੈਂ ਘੁੰਮਿਆ ਵਾਂ, ਬੜੀ ਜਗ੍ਹਾ 'ਤੇ ਮੈਂ ਰਿਹਾ ਵਾਂ, ਸ਼ਹਿਰ ਦੇ ਵਿੱਚ ਮੈਂ ਪ੍ਰਤਾਪ ਬਾਗ ਰਿਹਾ, ਫੋਕਲ ਪੁਆਇੰਟ ਰਿਹਾ, ਪਰ ਜਿਹੜੀ ਮੈਂ ਇੱਥੇ ਆ ਕੇ ਦੇਖੀ ਮਾਡਲ ਟਾਊਨ ਦੇ ਵਿੱਚ ਕਿ ਇੰਨੀ ਜ਼ਿਆਦਾ ਨਜਾਇਜ਼ ਇਸ ਰਹਿਣ ਦੇ ਵਾਲੇ ਰਿਹਾਇਸ਼ ਦੇ ਲੋਕਾਂ ਨੂੰ ਹੋ ਰਹੀ ਸੀ, ਇਹ ਬਹੁਤ ਗਲਤ ਚੀਜ਼ ਹੈ।
ਹੂੰ
ਇਹਨੂੰ ਰੋਕਣ ਲਈ ਅਸੀਂ ਫਿਰ ਇੱਕ ਜੁਆਇੰਟ ਐਕਸ਼ਨ ਕਮੇਟੀ ਸਾਡੀ ਸੰਗਠਿਤ ਕੀਤੀ ਹੈ ਅਸੀਂ, ਜਿਹਦਾ ਕੰਮ ਇਹੀ ਹੈ ਕਿ ਅਸੀਂ ਇੱਥੇ ਇਸ ਕੂੜੇ ਦੇ ਡੰਪ ਨੂੰ ਹਟਾ ਕੇ ਸਾਹ ਲੈਣਾ।
ਹੂੰ ਹੂੰ ਅੱਛਾ, ਪਹਿਲਾਂ ਵੀ ਧਰਨਾ ਲੱਗਾ ਸੀਗਾ, ਉਦੋਂ ਪ੍ਰਸ਼ਾਸਨ ਨੇ ਆਸ਼ਵਾਸਨ ਵੀ ਦਿੱਤਾ ਸੀ ਇਸ ਨੂੰ ਹਟਾਵਾਂਗੇ, ਸਭ ਕੁਝ ਹੋਇਆ ਸੀਗਾ, ਸਫਾਈ ਵੀ ਹੋਈ ਸੀ। ਉਸ ਤੋਂ ਬਾਅਦ ਫਿਰ ਦੁਬਾਰਾ ਇੱਦਾਂ ਹੀ ਸ਼ੁਰੂ ਹੋ ਗਿਆ ਸੀ ਸਾਰਾ ਕੁਝ?
ਹਾਂਜੀ ਹਾਂਜੀ, ਉਦੋਂ ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਅਸੀਂ ਇਹ ਦੋ ਤਿੰਨ ਮਹੀਨੇ ਸਾਨੂੰ ਟਾਈਮ ਦਿਓ, ਅਸੀਂ ਸਾਰਾ ਇਹਦਾ ਪ੍ਰਬੰਧ ਕਰਕੇ ਇਹਨੂੰ ਖਤਮ ਕਰ ਦਿਆਂਗੇ।
ਹੂੰ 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 ਹੂੰ
ਲੇਕਿਨ ਉਸ ਤੋਂ ਬਾਅਦ ਫਿਰ ਉਹੀ ਤੇ ਉਹੀ ਹਾਲ ਹੋ ਗਿਆ, ਔਰ ਹੁਣ ਤਾਂ ਹੋਰ ਜ਼ਿਆਦਾ ਬੁਰਾ ਹਾਲ ਹੋ ਗਿਆ।
ਹੂੰ
ਹੁਣ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਸੀ ਕਿਉਂਕਿ ਇਹਨਾਂ ਨੇ ਬਹੁਤ ਸਾਰੇ ਡੰਪ ਅਰਬਨ ਸਟੇਟ 'ਚ ਬੰਦ ਕਰ ਦਿੱਤੇ ਹੈ, ਇੱਧਰੋਂ ਦਿਓਲ ਨਗਰ ਸਾਈਡ ਬੰਦ ਕਰਤੇ ਹੈ, ਸ਼ਹਿਰਪੁਰੀ ਰੋਡ ਬੰਦ ਕਰ ਦਿੱਤੇ ਹੈ, ਉੱਥੋਂ ਸਾਰਾ ਇਕੱਠਾ ਕੂੜਾ ਕਰਕੇ ਅੰਦਰ ਲਿਆਈ ਜਾ ਰਿਹਾ।
ਹੂੰ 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 ਹੂੰ
ਰੇਲਵੇ ਸਟੇਸ਼ਨ ਤੱਕ ਤੋਂ ਕੂੜਾ ਇੱਥੇ ਆ ਰਿਹਾ, ਕਿਉਂਕਿ ਕੂੜੇ ਉੱਧਰੋਂ ਬੰਦ ਹੋ ਗਏ ਨੇ, ਉਹ ਸਾਰੇ ਇਹ ਜਗ੍ਹਾ ਇਹਨਾਂ ਨੂੰ ਈਜ਼ੀ ਟਾਰਗੇਟ ਮਿਲਿਆ, ਸੜਕ ਦੇ ਉੱਤੇ ਕੂੜਾ ਸੁੱਟ ਰਹੇ ਨੇ।
ਹੂੰ ਹੂੰ ਅੱਛਾ, ਤੇ ਹੁਣ ਕੀ ਤੁਸੀਂ ਮੰਗ ਕੀ ਹੈ ਤੁਹਾਡੀ ਮੇਨ?
ਦੇਖੋ ਜੀ, ਇਹ ਸੜਕ ਦੇ ਉੱਤੇ ਕੂੜਾ ਸੁੱਟਣਾ ਦੋ ਹਜ਼ਾਰ ਸੋਲਾਂ ਦਾ ਜਿਹੜਾ ਐਨ ਜੀ ਟੀ ਦਾ ਰੂਲ ਹੈਗਾ ਉਹਦੇ ਖਿਲਾਫ ਹੈ, ਤੇ ਸੜਕ 'ਤੇ ਅਸੀਂ ਕੂੜਾ ਸੁੱਟਦੇ ਸਾਨੂੰ ਪੰਜ ਹਜ਼ਾਰ ਰੁਪਏ ਜੁਰਮਾਨਾ।
ਹੂੰ ਹੂੰ
ਮੈਂ ਕਹਿੰਦਾ ਇਹਨਾਂ ਨੂੰ ਕਿੰਨਾ ਕੁ ਜੁਰਮਾਨਾ ਲੱਗਣਾ ਚਾਹੀਦਾ।
ਹੂੰ
ਮੈਂ ਐਨ ਜੀ ਟੀ ਵੀ ਗਿਆ ਹੋਇਆ ਮੈਂ ਇਹਨਾਂ ਦੇ ਖਿਲਾਫ, ਐਨ ਜੀ ਟੀ ਦਾ ਵੀ ਆ ਜਾਣਾ ਇਹਨਾਂ ਦੇ ਖਿਲਾਫ ਕੇਸ, ਇਹਨਾਂ ਆਰਡਰ ਆ ਜਾਣਾ ਵਾ।
ਹੂੰ ਹੂੰ
ਇਹ ਕੂੜਾ ਇੱਥੇ ਨਹੀਂ ਸੁੱਟ ਸਕਦੇ ਸੜਕ ਦੇ ਉੱਤੇ, ਇਹ ਕੋਈ ਡੰਪ ਨਹੀਂ ਹੈਗਾ, ਇਹ ਸੜਕ ਹੈ।
ਹੂੰ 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 ਹੂੰ
ਇਹ ਜਿਹੜੇ ਕੋਈ ਇਹਨਾਂ ਦੀ ਆਪਣੀ ਜਗ੍ਹਾ ਹੈ, ਕੋਈ ਡੰਪ ਉਹ ਉੱਥੇ ਲੈ ਜਾਣ, ਗੱਲ ਵੱਖਰੀ ਹੈ, ਲੇਕਿਨ ਇੱਥੇ ਸੜਕ ਦੇ ਉੱਤੇ ਕੂੜਾ ਸੁੱਟਣਾ ਜਿਹੜਾ ਬਹੁਤ ਹੀ ਜ਼ਿਆਦਾ ਇਲੀਗਲ ਹੈ, ਉਹ ਇਲੀਗਲ ਹੈ, ਲੋਕਾਂ ਦੇ ਨਾਲ ਨਜਾਇਜ਼ ਹੋ ਰਹੀ, ਲੋਕ ਮਰ ਗਏ।
ਹੂੰ ਹੂੰ ਹੂੰ
ਕੇਵਲ ਵਿਹਾਰ ਦੇ ਵਿੱਚ ਸਾਡੇ ਕਈ ਸਾਥੀ ਇੱਥੇ ਬਿਮਾਰ ਹੋ ਕੇ ਚਲੇ ਗਏ ਨੇ, ਲੇਕਿਨ ਇਹ ਇਹਨਾਂ ਦੇ ਕੋਈ ਅਸਰ ਨਹੀਂ ਹੋਇਆ।
ਹੂੰ
ਹੁਣ ਅਸੀਂ ਆਰ ਪਾਰ ਦੀ ਲੜਾਈ 'ਤੇ ਬੈਠੇ ਹਾਂ।
ਕਿੰਨਾ ਕੁ ਨੁਕਸਾਨ ਹੁੰਦਾ ਹੈ ਜਦੋਂ ਕੂੜਾ ਇਸ ਜਗ੍ਹਾ ਦੇ ਉੱਪਰ ਪਿਆ ਹੁੰਦਾ ਹੈ?
ਸਰ, ਨੁਕਸਾਨ ਹੁੰਦਾ ਨਹੀਂ, ਹੋ ਚੁੱਕਾ ਸਾਡਾ। ਇਹ ਪੁੱਛੋ ਕਿ ਸਾਡਾ ਨੁਕਸਾਨ ਕਿੰਨਾ ਹੋ ਚੁੱਕਾ। ਸਾਡੇ ਇੱਥੇ ਇਹ ਕੇਵਲ ਵਿਹਾਰ ਜਿਹੜੀ ਕਲੋਨੀ ਹੈ, ਇਹ ਸਾਡੇ ਅਮਰੀਕ ਜੀ ਤੁਹਾਨੂੰ ਡਿਟੇਲ 'ਚ, ਅਮਰੀਕ ਸਿੰਘ ਜੀ ਬੈਠੇ, ਕਰਨਲ ਅਮਰੀਕ ਸਿੰਘ ਜੀ ਤੁਹਾਨੂੰ ਡਿਟੇਲ 'ਚ ਦੱਸਣਗੇ ਇਹਦੇ ਬਾਰੇ ਕਿ ਕਿੰਨੇ ਕੁ ਲੋਕ ਜਿਹੜੇ ਪਹਿਲਾਂ ਉਸ ਸਰਹੱਦਾਂ 'ਤੇ ਲੜਾਈਆਂ ਲੜਦੇ ਰਹੇ, ਫਿਰ ਇੱਥੇ ਆ ਕੇ ਹੁਣ ਕੂੜੇ ਨਾਲ ਲੜਾਈ ਲੜ ਕੇ ਕਈ ਤਾਂ ਸ਼ਹੀਦ ਵੀ ਹੋ ਚੁੱਕੇ ਨੇ ਵਿਚਾਰੇ ਕੂੜੇ ਕਰਕੇ, ਬਿਮਾਰੀ ਨਾਲ।
ਹੂੰ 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 ਅੱਛਾ, ਬਸ ਮੇਰੇ ਦੋ ਕੁ ਸਵਾਲ ਹੈਗੇ ਨੇ।
ਹਾਂਜੀ,
ਮਿਊਨਸੀਪਲ ਕਾਰਪੋਰੇਸ਼ਨ ਦੀਆਂ ਚੋਣਾਂ ਵੀ ਆ ਗਈਆਂ ਨੇ, ਲੱਗਦਾ ਹੈ ਤੁਹਾਡਾ ਇਹ ਮ- ਮੁੱਦਾ ਜਿਹੜਾ ਹੈਗਾ ਉਹ ਇਸ ਚੋਣ ਇਲੈਕ- ਦੇ ਵਿੱਚ ਹੋਵੇਗਾ?
ਮੈਂ ਇੱਕ ਗੱਲ ਤੁਹਾਡੇ ਨਾਲ ਕਲੀਅਰ ਕਰਦਾ ਵਾਂ, ਜੇ ਕੋਈ ਸਿੰਸੀਅਰ ਸਰਕਾਰ ਹੈ ਜਾਂ ਸਿੰਸੀਅਰ ਕਮਿਸ਼ਨਰ ਹੈ ਤਾਂ ਉਹਦੀ ਇਹੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਇਹਨੂੰ ਅਸੀਂ ਖਤਮ ਕਰੀਏ, ਕਿਉਂਕਿ ਇਹ ਕੋਈ ਸਾਡਾ ਕੋਈ ਪਰਸਨਲ ਇਕੱਲਿਆਂ ਦਾ ਕੰਮ ਤਾਂ ਹੈ ਨਹੀਂ ਹੈਗਾ, ਇਹ ਤਾਂ ਸ਼ਹਿਰ ਦੇ ਫਾਇਦੇ ਦਾ ਕੰਮ ਹੈ।
ਹੂੰ ਹੂੰ ਹੂੰ
ਪੂਰੇ ਸ਼ਹਿਰ ਨੂੰ ਇਹਦੇ ਨਾਲ ਲਾਭ ਹੋਣਾ ਵਾ। ਇਹ ਜਿਹੜਾ ਕੂੜੇ ਦਾ ਡੰਪ ਹੋਣ ਦੇ ਨਾਲ ਪੂਰੇ ਸ਼ਹਿਰ ਨੂੰ, ਸਰਕਾਰ ਨੂੰ, ਕਮਿਸ਼ਨਰ ਨੂੰ, ਸਭ ਨੂੰ ਲਾਭ ਹੋਣਾ ਵਾ ਕਿ ਇਹ ਤਾਂ ਦੋ ਹਜ਼ਾਰ ਸੋਲਾਂ ਦੇ ਰੂਲ ਦੇ ਖਿਲਾਫ ਇਲੀਗਲ ਚੀਜ਼ ਹੈਗੀ ਹੈ। ਇਲੀਗਲ ਤਾਂ ਕੰਮ ਹੋਣਾ ਹੀ ਨਹੀਂ ਚਾਹੀਦਾ। ਜੇ ਅੱਗੇ ਕੋਈ ਸਰਕਾਰਾਂ ਕਰਦੀਆਂ ਨਹੀਂ ਇਲੀਗਲ ਕੰਮ, ਤੇ ਇਹ ਸਰਕਾਰ ਨੂੰ ਉਸ ਕੰਮ ਤੋਂ ਦੂਰ ਰਹਿਣਾ ਚਾਹੀਦਾ ਹੈਗਾ।
ਹੂੰ ਅੱਛਾ, ਹੁਣ ਜੇਕਰ ਕਿਉਂਕਿ ਚੋਣਾਂ ਵੀ ਆ ਰਹੀਆਂ ਨੇ, ਜੇਕਰ ਇਹ ਮੁੱਦਾ ਤੁਹਾਡਾ ਨਹੀਂ ਹੁੰਦਾ ਹੈ ਤੇ ਕਿਹੋ ਜਿਹਾ ਅ, ਜਿਹੜਾ ਹੈ ਤੁਹਾਡਾ ਅ, ਰੋਸ ਹੋਵੇਗਾ, ਪ੍ਰਦਰਸ਼ਨ ਹੋਵੇਗਾ?
ਸਾਡੀ ਤੇ ਇਹੀ ਇੱਕ ਸਲਾਹ ਹੈ ਨਾਲ। ਮੈਂ ਤੁਹਾਨੂੰ ਦੱਸਾਂ ਜੀ ਕਿ ਇਸ ਤੋਂ ਬਾਅਦ ਜੇ ਸਾਡਾ ਇਹ ਹੱਲ ਨਹੀਂ ਹੋਏਗਾ, ਫਿਰ ਇਹ ਬੜਾ ਉਗਰ ਹੋ ਜਾਏਗਾ ਸਾਡਾ ਅੰਦੋਲਨ।
ਹੂੰ
ਫਿਰ ਅਸੀਂ ਜਾ ਕੇ ਇਹਨਾਂ ਦੇ ਘਿਰਾਓ ਵੀ ਕਰਾਂਗੇ, ਫਿਰ ਸਾਡੇ ਕਈ ਕੁਛ, ਮਤਲਬ ਫਿਰ ਹਲੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ, ਕਈ ਕੁਛ ਹੋਏਗਾ ਕਿ ਜੇ ਨਹੀਂ ਹੋਏਗਾ।
ਹੂੰ ਠੀਕ ਠੀਕ ਹੈ ਜੀ। ਹਾਂਜੀ, ਕਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਇਸ ਕਰਕੇ?
ਤੇ ਮੈਂ ਮੈਂ ਪ੍ਰੈਜ਼ੀਡੈਂਟ ਹੈਗਾ ਇਸਕਾ ਕੇਵਲ ਵਿਹਾਰ ਸੁਸਾਇਟੀ ਦਾ। ਇਹ ਕੇਵਲ ਵਿਹਾਰ ਜਿਹੜਾ ਹੈਗਾ ਨਾ, ਲਾਗੇ ਜਿਹਦੇ ਬਾਉਂਡਰੀ ਵਾਲ ਦੇ ਨਾਲ ਇਹ ਡੰਪ ਲੱਗਿਆ ਹੋਇਆ ਹੈ।
ਹੂੰ
ਇਹ ਆਰਮੀ ਵਾਲਿਆਂ ਵਾਸਤੇ ਕਲੋਨੀ ਬਣਾਈ ਸੀਗੀ ਆਰਮੀ ਵਾਲਿਆਂ ਨੇ।
ਹੂੰ ਹੂੰ
ਜੇ ਹੁਣ ਡਿਫੈਂਸ ਵਾਲੇ ਜਿਨ੍ਹਾਂ ਨੇ ਇਕਹੱਤਰ ਤੇ ਬਾਸਠ, ਪੈਂਹਠ ਵਾਰਸ ਲੜੀਆਂ, ਉਹ ਸਾਰੇ ਆ ਕੇ ਇੱਥੇ ਰਹਿ ਰਹੇ ਸੀਗੇ। ਅਸੀਂ ਇਹ ਸੋਚਿਆ ਸੀਗਾ ਕਿ ਇਸ ਤੋਂ ਬਾਅਦ, ਲੜਾਈਆਂ ਤੋਂ ਬਾਅਦ ਇਹੋ ਆਰਾਮ ਕਰਾਂਗੇ ਆ ਕੇ, ਲੇਕਿਨ ਇੱਥੇ ਤੇ ਸਾਡੇ ਸਿਰ ਦੇ ਉੱਤੇ ਉਹਦਾ ਡੰਪ ਲਾ ਦਿੱਤਾ ਇਹਨਾਂ ਨੇ। ਔਰ ਜਿਹੜੀ ਕੇਵਲ ਵਿਹਾਰ ਸੁਸਾਇਟੀ ਹੈ ਜਾਂ ਕੇਵਲ ਵਿਹਾਰ ਕੰਪਲੈਕਸ ਬਣਿਆ ਹੈਗਾ, ਇਹ ਕੇਵਲ ਸਿੰਘ ਦੇ ਨਾਂ ਤੇ ਹੈ, ਸਿਪਾਹੀ ਕੇਵਲ ਸਿੰਘ, ਜਿਹੜਾ ਕਿ ਉੱਨੀ ਸੌ ਬਾਹਠ ਦੀ ਲੜਾਈ ਦੇ ਵਿੱਚ ਉਹਨੂੰ ਮਹਾਂਵੀਰ ਚੱਕਰਾ ਗੌਰਮੈਂਟ ਦਿੱਤਾ ਸੀਗਾ।
ਹੂੰ
ਉਹਨੇ ਬੜੀ ਬਹਾਦਰੀ ਦਿਖਾਈ ਸੀ ਸਿਕਸਟੀ ਵਾਰ ਦੇ ਵਿੱਚ ਔਰ ਉਹਨੂੰ ਮਹਾਂਵੀਰ ਚੱਕਰਾ ਦਿੱਤਾ ਗਿਆ। ਉਹ ਸ਼ਹੀਦ ਦੇ ਨਾਂ ਤੇ ਇਹ ਕਲੋਨੀ ਬਣਾਈ ਗਈ ਹੈ। ਔਰ ਇਹ ਜਿਹੜੀਆਂ ਸ਼ਹੀਦਾਂ ਦੇ ਥਾਂ ਤੇ ਜਿਹੜੀ ਜਗ੍ਹਾ ਬਣਦੀਆਂ ਹੈਗੀਆਂ, ਉਹਦੇ ਸਤਿਕਾਰਯੋਗ ਹੁੰਦੀਆਂ ਹਨ, ਲੇਕਿਨ ਇੱਥੇ ਤੇ ਉਹਦੇ ਸਿਰ ਤੇ ਕੂੜੇ ਦਾ ਡੰਪ ਲਾ ਦਿੱਤਾ ਹੈਗਾ ਤਾਂ ਕਿ ਉਹ ਇਹ ਇਹੀ ਇੱਕ ਇੱਜ਼ਤ ਹੈਗੀ ਆ।
ਹੂੰ ਹੂੰ
ਇੱਕ ਜਿਹੜੇ ਨੌਜਵਾਨ ਜਿਹੜੇ ਜਿਹੜੇ ਸਾਡੇ ਵਰਗੇ ਹੁਣ ਸਹੀ ਪਚਾਸੀ ਸਾਲ ਦੀ ਉਮਰ ਹੋ ਗਈ ਹੈਗੀ ਹੈ, ਲੜਾਈਆਂ ਲੜਦੇ ਆਏ ਹੈ, ਉੱਥੋਂ ਅਸੀਂ ਤੇ ਸਾਡੇ ਬੰਦੇ ਇਹ ਕਹਿੰਦੇ ਹੈਗੇ ਆ ਕਿ ਇਹ ਚੰਗਾ ਸੀ ਉੱਥੇ ਸ਼ਹੀਦ ਹੋ ਜਾਂਦੇ ਲੜਾਈ ਦੇ ਮੈਦਾਨ ਦੇ ਵਿੱਚ। ਇਸ ਹਾਲਤ ਤਾਂ ਨਹੀਂ ਮਰਦੇ, ਇੱਥੇ ਕੁੱਤੇ ਦੀ ਮੌਤ ਅੱਗੇ ਮਰ ਰਹੇ ਹੈਗੇ ਆ।
ਹੂੰ
ਉੱਥੇ ਮਰਦੇ ਸ਼ਹੀਦ ਤੇ ਹੁੰਦੇ, ਦੁਨੀਆ ਯਾਦ ਕਰਦੀ ਕਿ ਹਾਂ ਵੀ ਸ਼ਹੀਦ ਉੱਥੇ ਲੜਾਈ ਵਿੱਚ ਹੋਇਆ ਸੀਗਾ।
ਹੂੰ
ਠੀਕ ਹੈ, ਸਾਡੇ ਬੱਚੇ ਵੀ ਸਾਡੇ ਫਖਰ ਕਰਦੇ, ਲੇਕਿਨ ਇੱਥੇ ਕਿਹੜਾ ਫਖਰ ਕਰੇਗਾ?
ਹੂੰ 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 ਅੱਛਾ, ਮਿਊਨਸੀਪਲ ਕਾ ਅੱਛਾ, ਇਸ ਚੀਜ਼ ਨਾਲ।
ਇੱਥੇ ਕੁੱਤੇ ਹੀ ਬਹੁਤ ਮਰ ਰਹੇ ਨੇ। ਪੰਦਰਾਂ ਬੰਦੇ ਸਾਡੇ ਮਰ ਚੁੱਕੇ ਆ ਇੱਥੇ, ਸਾਡੇ ਇਸ ਨਾਲ ਮੇਰੇ ਨਾਲ ਦੇ ਜਿਹੜੇ ਸਾਡੇ ਨਾਲ ਆਏ ਸੀ, ਪੰਦਰਾਂ ਮਰ ਚੁੱਕੇ ਹੈਗੇ ਇੱਥੇ।
ਹੂੰ
ਬਾਕੀ ਚਾਰ ਪੰਜ ਹੁਣ ਮੰਜਿਆਂ ਤੇ ਪਏ ਹੈਗੇ ਆ, ਮੰਜਿਆਂ ਤੇ ਬਿਮਾਰ ਪਏ ਹੈਗੇ ਆ।
ਹੂੰ
ਸੋ ਇਹਨੇ ਬਹੁਤ ਬੁਰੀ ਹਾਲਤ ਵਾਲੀ ਹਾਲ ਕੀਤੀ ਹੈਗੀ ਹੈ।
ਹੂੰ
ਅਸੀਂ ਬੜੀ ਕੋਸ਼ਿਸ਼ ਕੀਤੀ ਬਹੁਤ ਜ਼ਿਆਦਾ। ਪਹਿਲੇ ਚੀਫ ਮਿਨਿਸਟਰ ਸਾਹਿਬ ਨੂੰ ਪਹਿਲਾਂ ਦੇਖਿਆ ਸੀਗਾ, ਜੋ ਕੈਪਟਨ ਵਾਸਤੇ ਇੱਥੇ, ਉਹਨਾਂ ਨੂੰ ਦੇਖਿਆ ਸੀ। ਉਹਨਾਂ ਨੇ ਫਿਰ ਇੱਥੇ ਲਿਖਿਆ ਇਹਨਾਂ ਨੂੰ, ਕਮਿਸ਼ਨਰ ਨੂੰ।
ਹੂੰ ਹੂੰ
ਇਹਨਾਂ ਨੇ ਜਵਾਬ ਦਿੱਤਾ ਕਿ ਅਸੀਂ ਛੇਤੀ ਇੱਥੋਂ ਰਿਮੂਵ ਕਰ ਰਹੇ ਹਾਂ। ਇਹ ਅੱਠ ਛੇ ਸੱਤ ਸਾਲ ਦੀ ਪਹਿਲਾਂ ਦੀ ਗੱਲ ਹੈ। ਅਸੀਂ ਛੇਤੀ ਰਿਮੂਵ ਕਰ ਰਹੇ ਹਾਂ ਇੱਥੋਂ, ਲੇਕਿਨ ਅਜੇ ਤੱਕ ਇਹਨਾਂ ਨੂੰ ਕਹਿੰਦੇ ਸਾਨੂੰ ਕੋਈ ਚੰਗੀ ਜਗ੍ਹਾ ਮਿਲ ਗਈ ਨਾ, ਅਸੀਂ ਇਹਨੂੰ ਉੱਥੋਂ ਰਿਮੂਵ ਕਰ ਦੇਣਾ, ਲੇਕਿਨ ਕੀਤਾ ਨਹੀਂ।
ਹੂੰ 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 ਹੂੰ
ਛੇ ਸੱਤ ਸਾਲ ਹੋ ਗਏ, ਇਹਨਾਂ ਨੂੰ ਕੋਈ ਜਗ੍ਹਾ ਨਹੀਂ ਮਿਲੀ ਹੈਗੀ ਸੂਟੇਬਲ ਪਲੇਸ।
ਹੂੰ
ਤੇ ਸਾਨੂੰ ਸਿਰ ਦੇ ਉੱਤੇ ਜਿਹੜਾ ਪਾਇਆ ਬਹੁਤ ਅਸੀਂ ਪਾਇਆ। ਹੁਣ ਇਹ ਜੁਆਇੰਟ ਕਮੇਟੀ ਨਾਲ ਸਾਰੇ ਸਾਢੇ ਸਾਲ ਅਸੀਂ ਮਿਲੇ ਹੈਗੇ ਆ, ਅਸੀਂ ਮਿਲ ਕੇ ਸਾਰੇ ਉਹ ਹਮਲਾ ਹਮਲਾ ਮਾਰ ਰਹੇ ਆ। ਸਾਡੇ ਤੇ ਰਿਸ਼ਤੇਦਾਰ ਵੀ ਇੱਥੋਂ ਆਉਣਾ ਬੰਦ ਹੋ ਗਏ। ਉਹ ਕਹਿੰਦੇ ਤੁਹਾਡੇ ਕੋਲ ਬਿਮਾਰੀਆਂ ਖਰੀਦਣੀਆਂ ਲੈਣੀਆਂ ਇੱਥੋਂ, ਤੁਹਾਡੇ ਕੋਲ ਤਾਂ ਗੰਦ ਬੜਾ ਆਲੇ ਦੁਆਲੇ ਇੱਥੇ ਹੈਗਾ।
ਅੱਛਾ ਅੱਛਾ, ਇਹ ਗੱਲਾਂ ਹੁੰਦੀਆਂ ਨੇ।
ਇਹ ਗੱਲਾਂ ਹੋ ਰਹੀਆਂ ਹੈਗੀਆਂ ਨੇ ਤੇ ਇਹਦੇ ਇਹਦੀ ਹਾਲਤ ਸਾਡੀ ਬੁਰੀ ਹੋਈ ਹੈਗੀ ਹੈ। ਤੇ ਅਸੀਂ ਸਾਰੇ ਹੁਣ ਮਿਲ ਕੇ ਜਿਹੜੇ ਇਹਨਾਂ ਸਾਡਾ ਤੇ ਜੁਆਇੰਟ ਕਮੇਟੀ ਜਿਹੜੀ ਬਣਿਆ ਹੈਗੀ ਹੈ, ਇਹਨਾਂ ਸਾਰੇ ਮਿਲ ਕੇ ਹਮਲਾ ਮਾਰ ਰਹੇ ਹੈਗੇ ਆ।
ਹੂੰ
ਅਸੀਂ ਇਹ ਪੂਰਾ ਜ਼ੋਰ ਲਗਾ ਰਹੇ ਹੈਗੇ ਆ।
ਹੂੰ
ਜੇ ਹੁਣ ਇਸ ਤਰ੍ਹਾਂ ਨਹੀਂ ਮੰਨਦੇ ਤਰੀਕੇ ਨਾਲ, ਫਿਰ ਸਾਨੂੰ ਹੋਰ ਬੜੀ ਕੰਮ ਕਰਨਾ ਪਏਗਾ। ਬਾਅਦ ਦੇ ਵਿੱਚ ਧਰਨੇ ਲਗਾ ਕੇ, ਧਰਨੇ ਤੋਂ ਬਾਅਦ ਹੋਰ ਘਿਰਾਓ ਕਰਨਾ ਪਏਗਾ ਘਰਾਂ ਦੇ ਵਿੱਚ ਜਾ ਕੇ, ਇਹਨਾਂ ਨੂੰ ਮਜਬੂਰ ਕਰਨਾ ਪਏਗਾ ਕਿ ਇੱਥੋਂ ਕਮ ਸੇ ਕਮ ਜਿਹੜੇ ਦੇਸ਼ ਦੀ ਖਾਤਰ ਜਿਹਨਾਂ ਆਪਣੀਆਂ ਜਵਾਨੀਆਂ ਦੇ ਦਿੱਤੀਆਂ, ਉਹ ਇਹ ਤਾਂ ਇੱਕ ਤਾਂ ਇਹ ਹੈਗੇ ਜਿਹਨੇ ਸਿਰ ਦੇ ਉੱਤੇ ਕੂੜਾ ਲਾਇਆ, ਬਾਕੀ ਆਲੇ ਦੁਆਲੇ ਜਿੰਨੇ ਵੀ ਲੱਖ ਤੋਂ ਵੱਧ ਇੱਥੇ ਲੋਕੀ ਰਹਿ ਰਹੇ ਹੈਗੇ ਆ ਜਿਹੜੇ ਕਿ ਇਹ ਤੋਂ ਪ੍ਰਭਾਵਿਤ ਹੈ ਇਸ ਭੈੜੀ ਹਵਾ ਤੋਂ। ਹੁਣ ਜਿਹੜੀ ਹਵਾ ਜਿਹੜੀ ਹੈਗੀ ਹੈ, ਗੰਦੀ ਹਵਾ ਜਿਹੜੀ ਹੈ, ਇਹਦੇ ਬਾਅਦ ਕੋਈ।
ਅੱਛਾ, ਇਹ ਡੰਪ ਕਾਰਨ ਕਿੰਨੇ ਕੁ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ? ਤੇ ਦੂਸਰਾ, ਹੁਣ ਚੋਣਾਂ ਆ ਗਈਆਂ ਨੇ ਨਗਰ ਨਿਗਮ ਦੀਆਂ, ਇਫੈਕਟ ਪਵੇਗਾ ਤੁਹਾਡੇ ਧਰਨੇ ਦੇ ਨਾਲ ਲੱਗਦਾ ਤੁਹਾਨੂੰ?
ਹੰਡਰਡ ਪਏਗਾ ਜੀ, ਹੰਡਰਡ ਪਰਸੈਂਟ ਪਏਗਾ। ਔਰ ਅਸੀਂ ਆਸ-ਪਾਸ ਦੇ ਇਲਾਕੇ ਦੇ ਲੋਕਾਂ ਨੂੰ ਇਸ ਚੀਜ਼ ਤੇ ਪ੍ਰੇਰਿਤ ਵੀ ਕਰ ਰਹੇ ਹਾਂ ਕਿ ਅਗਰ ਡੰਪ ਬਿਲਕੁਲ ਖਤਮ ਨਹੀਂ ਹੁੰਦਾ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ, ਉਸ ਦਾ ਅਸੀਂ ਨੋਟਾ ਦਾ ਬਟਨ ਦਬਾਈਏ।
ਹੂੰ ਹੂੰ
ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਤੁਸੀਂ ਸਮੱਸਿਆ ਦੀ ਗੱਲ ਕੀਤੀ ਹੈ, ਉਂਗਲਾਂ ਘੱਟ ਪੈ ਜਾਣਗੀਆਂ ਗਿਣਦੇ ਹੋਏ, ਇੰਨੀਆਂ ਜ਼ਿਆਦਾ ਸਮੱਸਿਆਵਾਂ। ਪਹਿਲੀ ਗੱਲ ਤੇ ਸੜਕ ਤੇ ਕੂੜਾ ਸੱਟਣਾ ਹੀ ਇੱਕ ਗੈਰ ਕਾਨੂੰਨੀ ਔਰ ਇਹ ਜੁਰਮ ਹੈ।
ਹੂੰ ਹੂੰ
ਔਰ ਜਦੋਂ ਇੱਥੇ ਇਹਨਾਂ ਦੀਆਂ ਕਾਰਪੋਰੇਸ਼ਨ ਦੀਆਂ ਸਟ੍ਰਾਈਕਾਂ ਹੋ ਜਾਂਦੀਆਂ ਤੇ ਕੂੜੇ ਦਾ ਡੰਪ ਜਿਹੜਾ ਫੈਲ ਕੇ ਉਹ ਮਦਰ ਟਰੀਸਾ ਸਕੂਲ ਤੱਕ, ਇਨੋਸੈਂਟ ਸਕੂਲ ਤੱਕ ਪਹੁੰਚ ਜਾਂਦਾ। ਇਸ ਹਿਸਾਬ ਦਾ ਕੱਚੇ ਦਾ ਆਲਮ ਹੁੰਦਾ ਹੈ ਕਿ ਤੁਸੀਂ ਸੜਕ ਦੇ ਉੱਤੋਂ ਮੇਨ ਰੋਡ ਹੈ ਔਰ ਇਹ ਰੋਡ ਇੱਦਾਂ ਦੀ ਰੋਡ ਹੈ ਕਿ ਜਿਹੜੀਆਂ ਅਗਲੀਆਂ ਪੰਜਾਹ ਸੱਠ ਕਲੋਨੀਆਂ ਨੂੰ ਨਾਲ ਜੋੜਦੀ ਹੈ।
ਹੂੰ ਹੂੰ ਹੂੰ
ਔਰ ਉਹ ਸਾਰੇ ਏਰੀਏ ਦੇ ਲੋਕ ਜਿਹੜੇ ਇੱਧਰੋਂ ਲੰਘਦੇ ਆ, ਵਿਚਾਰੇ ਬੱਚੇ ਛੋਟੇ ਸਕੂਲਾਂ 'ਚ ਜਾਂਦੇ ਬੱਸਾਂ 'ਚ ਬਹਿ ਕੇ, ਬਦਬੂ ਨਾਲ ਉਹਨਾਂ ਦੀ ਹਾਲਤ ਖਰਾਬ ਹੈ, ਉਲਟੀਆਂ ਕਰਦੇ ਦੇਖੇ ਸੀ ਗਰਮੀਆਂ 'ਚ ਬੱਚਿਆਂ ਨੂੰ। ਮਤਲਬ ਇਸ ਗੰਦਗੀ ਕਾਰਨ ਸ਼ਮਸ਼ਾਨ ਘਾਟ 'ਚ ਆਇਆ ਕੋਈ ਬੰਦਾ ਸੰਸਕਾਰ ਦੇ ਉੱਤੇ ਦੋ ਮਿੰਟ ਪੰਜ ਮਿੰਟ ਲਾਣੇ ਆ, ਲੇਕਿਨ ਉਹ ਨੱਕ ਤੇ ਰੁਮਾਲ ਰੱਖ ਕੇ ਇਸ ਗੰਦਗੀ ਨੂੰ ਫੀਲ ਕਰਦੇ ਔਰ ਜਲਦੀ ਮਤਲਬ ਰਿਸ਼ਤੇਦਾਰ ਨੂੰ ਇਹ ਹੁੰਦਾ ਕਿ ਇੱਥੇ ਸਾੜੋ ਤੇ ਚੱਲੀਏ, ਇੱਦਾਂ ਦੀ ਹਾਲਾਤ ਕ੍ਰੀਏਟ ਹੋਏ ਹੋਏ ਆ।
ਅੱਛਾ।
ਸਾਨੂੰ ਇਸੇ ਕਰਕੇ ਅੱਜ ਇਹ ਡਿਸੀਜਨ ਲੈਣਾ ਪਿਆ। ਜੁਆਇੰਟ ਐਕਸ਼ਨ ਕਮੇਟੀ ਨੇ ਇਹ ਇੱਕ ਉਪਰਾਲਾ ਕੀਤਾ। ਅਸੀਂ ਤਿੰਨ ਚਾਰ ਸਾਲ ਤੋਂ ਇਸ ਚੀਜ਼ ਦੇ ਉੱਤੇ ਸਟਰਗਲ ਕਰ ਰਹੇ ਹਾਂ ਰੈਗੂਲਰ। ਪਹਿਲਾਂ ਸਾਨੂੰ ਝੂਠੇ ਵਾਅਦੇ ਕਰਕੇ ਸਾਡਾ ਡੰਪ ਕਹਤੇ ਚੁਕਾ ਦਿਆਂਗੇ, ਸਾਡਾ ਇਹਨਾਂ ਨੇ ਧਰਨਾ ਖਤਮ ਕਰਾਤਾ। ਲੇਕਿਨ ਇਹ ਧਰਨਾ ਇਸ ਵਾਰ ਇੱਦਾਂ ਦਾ ਲਗਾਇਆ ਹੈ ਕਿ ਤਦ ਤੱਕ ਖਤਮ ਨਹੀਂ ਹੋਏਗਾ ਜਦ ਤੱਕ ਇਹ ਡੰਪ ਇੱਥੋਂ ਚੱਕਿਆ ਨਹੀਂ ਜਾਏਗਾ।
ਹੂੰ ਹੂੰ
ਵਾਅਦੇ ਸਾਡੇ ਨਾਲ ਫਿਰ ਇਹਨਾਂ ਨੇ ਕਰ ਲਏ ਆ, ਸਾਫ਼ ਕਰ ਦਿੱਤਾ ਅੱਜ, ਲੇਕਿਨ ਪਰ ਸਾਨੂੰ ਉਮੀਦ ਨਹੀਂ ਹੈ ਜਦ ਤੱਕ ਇਹ ਕਮਰਾ ਨਹੀਂ ਢੱਠਦਾ ਔਰ ਸੜਕ ਨੂੰ ਪਲੇਨ ਕਰਕੇ ਪ੍ਰੋਪਰ ਰਸਤਾ ਨਹੀਂ ਬਣਾਤਾ ਜਾਂਦਾ, ਇਹਨੂੰ ਖਤਮ ਨਹੀਂ ਕੀਤਾ, ਸਾਡਾ ਧਰਨਾ ਕੰਟੀਨਿਊ ਰਹੇਗਾ।
ਹੂੰ ਹੂੰ ਹੂੰ
ਔਰ ਅਸੀਂ ਇਸ ਪ੍ਰਣ ਦੇ ਉੱਤੇ ਬੈਠੇ ਹੋਏ ਹਾਂ। ਸਾਡੀ ਟੀਮ ਇਸ ਟਾਈਮ ਇਹ ਸੋਚ ਕੇ ਬੈਠੀ ਹੈ ਕਿ ਜੇ ਸਾਡੀ ਸੁਣਵਾਈ ਇਸ ਚੀਜ਼ ਦੇ ਉੱਤੇ ਨਹੀਂ ਹੁੰਦੀ, ਆਉਣ ਵਾਲੇ ਟਾਈਮ 'ਚ ਸਾਨੂੰ ਭੁੱਖ ਹੜਤਾਲਾਂ ਕਰਨੀਆਂ ਪੈਣ, ਸਾਨੂੰ ਚਾਹੇ ਉਸ ਜਗ੍ਹਾ ਦੇ ਉੱਤੇ ਕੂੜੇ ਵਾਲੀ ਜਗ੍ਹਾ ਤੇ ਜਾ ਕੇ ਬੈਠਣਾ ਪਵੇ, ਭਾਵੇਂ ਸਾਨੂੰ ਬਿਮਾਰੀਆਂ ਲੱਗਣ, ਲੇਕਿਨ ਅਸੀਂ ਆਉਣ ਵਾਲੀ ਪੀੜ੍ਹੀਆਂ ਨੂੰ ਇਸ ਬਿਮਾਰੀ ਦੇ ਵਿੱਚ ਨਹੀਂ ਛੱਡ ਕੇ ਜਾ ਸਕਦੇ, ਕਿਉਂਕਿ ਇਹ ਗੰਦਗੀ ਨਾਲ ਸਾਡੀ ਆਉਣ ਵਾਲੀ ਪੀੜ੍ਹੀਆਂ ਦੀ ਆਕਸੀਜਨ, ਸਾਹ, ਸਾਰਾ ਸਰੀਰ ਖਰਾਬ ਹੋ ਰਿਹਾ। ਔਰ ਇਸ ਚੀਜ਼ ਦੇ ਉੱਤੇ ਅਸੀਂ ਪੱਕੇ ਹਾਂ ਕਿ ਇਹ ਧਰਨਾ ਤਦ ਤੱਕ ਚੱਲੇਗਾ ਜਦ ਤੱਕ ਕੂੜੇ ਦਾ ਡੰਪ ਖਤਮ ਨਹੀਂ ਹੋ ਜਾਂਦਾ।
ਠੀਕ।
ਸਮੱਸਿਆਵਾਂ ਤੇ ਏਡੀਆਂ ਸਨ, ਇਸੇ ਕਰਕੇ ਹੀ ਅਸੀਂ ਆਪਣੇ ਸਾਰੇ ਕਾਰੋਬਾਰ ਛੱਡ ਕੇ ਇਸ ਜਗ੍ਹਾ 'ਤੇ ਬਹਿੰਦੇ ਜਿੱਥੇ ਮੁਸ਼ਕ ਆਉਂਦਾ ਇੰਨਾ ਗੰਦਾ।
ਹੂੰ ਹੂੰ
ਮਜਬੂਰੀ ਇਹ ਸਾਡੀ ਹੋ ਗਈ ਕਿ ਪਿਛਲੇ ਸਮੇਂ ਤੋਂ ਲਗਾਤਾਰ ਤਿੰਨ ਚਾਰ ਸਾਲ ਤੋਂ ਅਸੀਂ ਇਹ ਲੱਗੇ ਹੋਏ ਸੀ।
ਜਦੋਂ ਵੀ ਇੱਥੇ ਨਾ ਕੋਈ ਡੈਥ ਹੁੰਦੀ ਹੈ, ਬੋਡੀ ਆਉਂਦੀ ਹੈ, ਤੇ ਜਿੰਨੇ ਵੀ ਲੋਕ ਬਾਹਰੋਂ ਆਉਂਦੇ ਨੇ ਨਾਲ ਲੋਕਲ ਵੀ, ਸਾਰੇ ਸ਼ਹਿਰ ਚੋਂ ਵੀ, ਕਈ ਵਾਰੀ ਤੇ ਕੋਈ ਜਿਹੜੇ ਐਨ ਆਰ I ਨੇ ਉਹਨਾਂ ਦੇ ਕੋਈ ਮਾਪੇ ਡੈਥ ਹੋ ਜਾਂਦੀ ਤੇ ਉਹ ਆਉਂਦੇ ਨੇ ਜਦੋਂ, ਜਾਂ ਦੂਜੇ ਸ਼ਹਿਰਾਂ ਤੋਂ ਲੋਕ ਆਉਂਦੇ, ਉਹ ਸਾਨੂੰ ਬੜੀਆਂ ਭੈੜੀਆਂ ਨਜ਼ਰਾਂ ਨਾਲ ਵੇਖਦੇ ਸੀ ਵੀ ਤੁਸੀਂ ਇਸ ਕਲੋਨੀਆਂ ਵਿੱਚ ਰਹਿੰਦੇ ਹੋ, ਇੰਨੀ ਗੰਦਗੀ ਹੈ, ਇੱਥੇ ਆ ਕੇ ਅੱਧਾ ਘੰਟਾ ਤੇ ਘੱਟੋ ਘੱਟ ਹਰ ਇੱਕ ਬੰਦੇ ਨੂੰ ਬਹਿਣਾ ਪੈਂਦਾ ਜਦੋਂ ਸ਼ਮਸ਼ਾਨ ਘਾਟ ਆਉਂਦਾ, ਤੇ ਮੂੰਹ 'ਤੇ ਰੁਮਾਲ ਪੱਟੀਆਂ ਬੰਨ੍ਹ ਕੇ ਤਾਂ ਵੀ ਬੋ ਨਹੀਂ ਇੰਨੀ ਅੰਦਰ ਜਾਂਦੀ ਸੀ।
ਹੂੰ ਬਿਲਕੁਲ।
ਅਸੀਂ ਹੁਣ ਜਿਵੇਂ ਹਵਾ ਚੱਲ ਰਹੀ ਹੈ, ਮੇਰਾ ਘਰ ਇੱਥੋਂ ਘੱਟੋ ਘੱਟ ਅੱਧਾ ਪੌਣਾ ਕਿਲੋਮੀਟਰ ਹੈ, ਉੱਥੇ ਤੱਕ ਵੀ ਗੰਦੀ ਬੋ ਜਾਂਦੀ, ਸਾਡੇ ਕਮਰੇ ਬੰਦ ਵੀ ਹੋਣ ਦਰਵਾਜ਼ੇ ਤੇ ਤਾਂ ਵੀ ਅੰਦਰ ਜਾਂਦੀ। ਇੰਨਾ ਇਹ ਸਾਰਾ ਏਰੀਆ ਹੈ ਤੋਂ ਕੁਛ ਲਗਾਤਾਰ ਕਰਦੇ ਆ ਰਹੇ ਹਾਂ, ਪਰ ਹੁਣ ਸਾਨੂੰ ਆਸ਼ਵਾਸਨ ਦਿੱਤਾ ਸੀ ਹਰ ਵਾਰੀ ਸੀ, ਇਸ ਵਾਰੀ ਉਹਨਾਂ ਨੇ ਕਿਹਾ ਕਿ ਹੁਣ ਦੁਬਾਰਾ ਨਹੀਂ ਸੁੱਟਾਂਗੇ ਇੱਥੇ, ਪਰ ਅਸੀਂ ਜਿੰਨਾ ਚਿਰ ਇਹ ਸਾਨੂੰ ਖਤਰਾ ਬਣਿਆ ਰਹੇਗਾ ਤਾਂ ਅਸੀਂ ਇੱਥੇ ਬੈਠਿਆ ਕਰਾਂਗੇ, ਰਾਤ ਨੂੰ ਵੀ ਦਿਨ ਵੀ ਅਸੀਂ ਪਹਿਰਾ ਦਿਆਂਗੇ, ਕਿਉਂਕਿ ਸਾਡੇ ਸਿਰਫ ਸਾਡੇ ਤੱਕ ਸੀਮਿਤ ਨਹੀਂ ਹੈ, ਇਹ ਸਾਰੀਆਂ ਕਲੋਨੀਆਂ ਜਿੱਧਰ ਹਵਾ ਜਾਂਦੀ ਗੰਦੀ ਹੈ, ਉਹ ਸਾਰੇ ਲੋਕ ਕੋਈ ਆਪਣਾ ਸਕਿਨ ਦੀ ਬਿਮਾਰੀ ਨਾਲ ਪੀੜਤ ਹੈ, ਕੋਈ ਸਾਹ ਦੀ ਬਿਮਾਰੀ ਨਾਲ ਪੀੜਤ ਹੈ, ਕੋਈ ਨਾ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਇਸ ਤੋਂ ਲੱਗਦੀਆਂ। ਇਹ ਸਭ ਤੋਂ ਸਾਨੂੰ ਜ਼ਿਆਦਾ ਦੁੱਖ ਇਸ ਗੱਲ ਦਾ ਹੈ, ਇਹ ਜਿਹੜੀ ਕੇਵਲ ਵਿਹਾਰ ਕਲੋਨੀ ਹੈ, ਕੇਵਲ ਵਿਹਾਰ ਦੇ ਵਿੱਚ ਜਿੰਨੇ ਵੀ ਰਹਿੰਦੇ ਨੇ ਉਹ ਸਾਰੇ ਮਿਲਟਰੀ ਦੇ ਅਫਸਰ ਨੇ। ਇਹ ਉਹ ਬੰਦੇ ਨੇ ਜਿਨ੍ਹਾਂ ਨੇ ਬਾਹਠ ਤੋਂ ਲੈ ਕੇ ਇਕਹੱਤਰ ਤੱਕ ਜੰਗ ਲੜੀਆਂ ਸਾਰੀਆਂ, ਔਰ ਇਹ ਆਏ ਸੀ ਵਿਚਾਰੇ ਇੱਥੇ ਕਲੋਨੀ ਬਣਾ ਕੇ ਵੀ ਅਸੀਂ ਆਪਣਾ ਜੀਵਨ ਜਿਹੜਾ ਨਾ ਹੁਣ ਰਿਟਾਇਰਮੈਂਟ ਲਾਈਫ ਵਧੀਆ ਬਿਤਾਵਾਂਗੇ, ਅਤੇ ਅਸੀਂ ਉੱਥੇ ਕੂੜੇ ਦੇ ਢੇਰ ਲਾ ਕੇ ਉਹਨਾਂ 'ਚੋਂ ਕੋ ਬਹੁਤ ਸਾਰੇ ਬੰਦੇ ਬਿਮਾਰੀਆਂ ਨਾਲ ਮਰ ਗਏ ਨੇ ਅਤੇ ਕੁਝ ਹਜੇ ਵੀ ਬੈੱਡ 'ਤੇ ਪਏ ਨੇ।
ਹੂੰ।
ਉਹ ਸਾਰੇ ਸਾਨੂੰ ਲਾਹਨਤਾਂ ਪਾਉਂਦੇ ਸੀ ਵੀ ਇਹ ਕੀ ਹੋ ਕੀ ਰਿਹਾ। ਇਹਨਾਂ 'ਚੋਂ ਕਈ ਵੀਰ ਚੱਕਰ ਪ੍ਰਾਪਤ ਹੈਗੇ ਨੇ, ਕਈ ਸ਼ੌਰਿਆ ਚੱਕਰ ਸੀ, ਉਹਨਾਂ ਸਾਰਿਆਂ ਨੂੰ ਇੱਥੇ ਆ ਕੇ ਦੁਖੀ ਹੁੰਦੇ ਸੀ। ਉਹਨਾਂ ਦੇ ਨਾਲ ਫਿਰ ਸਾਡਾ ਮਨ ਵੀ ਦੁਖੀ ਹੁੰਦਾ ਸੀ ਕਿ ਜਿਨ੍ਹਾਂ ਬੰਦਿਆਂ ਨੇ ਸਾਡੇ ਵਾਸਤੇ ਸੇਵਾ ਕੀਤੀ ਹੈ, ਅਸੀਂ ਆਪਣੇ ਘਰਾਂ ਵਿੱਚ ਰਜਾਈਆਂ ਦੇ ਸੁੱਖ ਮਾਣਦੇ ਸੀ ਅਤੇ ਉਹ ਜੇ ਉੱਥੇ ਬੈਠੇ ਸਨ ਬਾਰਡਰ 'ਤੇ, ਜਿੱਥੇ ਬਰਫ਼ ਪੈ ਰਹੀ ਅਤੇ ਗੋਲੀ ਚੱਲ ਰਹੀ ਸੀ। ਉਹਨਾਂ ਵਾਸਤੇ ਅਸੀਂ ਕੁਛ ਕੀਤਾ, ਕੁਛ ਆਪਣੇ ਵਾਸਤੇ ਕੀਤਾ ਕਿ ਆਉਣ ਵਾਲੀਆਂ ਜਨਰੇਸ਼ਨ ਸਾਡੀਆਂ ਜਿਹੜੀਆਂ ਨੇ, ਇਹ ਜ਼ਿਆਦਾ ਬਿਮਾਰੀ ਉਹਨਾਂ ਨੂੰ ਲੱਗਦੀ, ਜਾਂ ਤਾਂ ਛੋਟੇ ਬੱਚਿਆਂ ਨੂੰ ਲੱਗਦੀ ਹੈ ਜਾਂ ਬਜ਼ੁਰਗਾਂ ਨੂੰ ਲੱਗਦੀ ਹੈ। ਉਹਨਾਂ ਦੀ ਇਮਿਊਨ ਸਿਸਟਮ ਜਿਹੜਾ ਥੋੜ੍ਹਾ ਜਿਹਾ ਕਮਜ਼ੋਰ ਹੁੰਦਾ। ਉਹ ਅਸੀਂ ਬੱਚੇ ਆਪਣਿਆਂ ਨੂੰ ਬਚਾਉਣ ਵਾਸਤੇ ਅਤੇ ਆਪਣੇ ਬਜ਼ੁਰਗਾਂ ਨੂੰ ਬਚਾਉਣ ਵਾਸਤੇ, ਕਿਉਂਕਿ ਮੈਂ ਵੀ ਹੁਣ ਵੈਸੇ ਬਜ਼ੁਰਗ ਹੀ ਹਾਂ, ਪਰ ਫਿਰ ਵੀ ਅਜੇ ਇਹਨਾਂ ਨਾਲੋਂ ਥੋੜ੍ਹਾ ਜਿਹਾ ਦੌੜ ਭੱਜ ਕਰ ਲੈਂਦਾ, ਇਸ ਕਰਕੇ ਬਜ਼ੁਰਗ ਮੈਨੂੰ ਨਹੀਂ ਮੰਨਦਾ ਕੋਈ, ਪਰ ਬਜ਼ੁਰਗਾਂ ਨੂੰ ਬਚਾਉਣ ਵਾਸਤੇ ਅਤੇ ਬੱਚਿਆਂ ਨੂੰ ਬਚਾਉਣ ਵਾਸਤੇ ਇਹ ਸਾਰਾ ਕੰਮ ਕੀਤਾ, ਇੱਕ ਲਾਹਨਤਾਂ ਤੋਂ ਬਚਣ ਵਾਸਤੇ। ਚਲੋ ਜਿਹੜੇ ਇੱਧਰ ਲੋਕ ਨੇ ਤੇ ਉਹ ਤੋਂ ਦੁਖੀ ਹੈ ਨਹੀਂ, ਜਿਹੜੇ ਬਾਹਰੋਂ ਆਉਂਦੇ ਅਗਲੇ ਸਮੇਂ 'ਤੇ ਮਾਡਲ ਟਾਊਨ ਜਾਣਾ ਜੀ ਅਸੀਂ ਸ਼ਮਸ਼ਾਨ ਘਾਟ, ਇਹ ਮਾਡਲ ਟਾਊਨ ਛੱਡ ਕੇ ਮੈਂ ਕਹਿੰਦਾ ਇਹ ਤੋਂ ਕਿਸ਼ਨਪੁਰਾ ਜਾਂ ਦੂਜੇ ਜਿੱਥੇ ਹੈਗੇ ਨੇ ਸ਼ਹਿਰ, ਉਹ ਇਸ ਤੋਂ ਵਧੀਆ ਨੇ, ਸਾਫ਼ ਸੁਥਰੇ ਨੇ। ਇਹ ਗੰਦ ਪਾ ਕੇ ਸਾਡਾ ਨਾ ਜੀਵਨ ਬਰਬਾਦ ਕੀਤਾ ਸੀ। ਅਸੀਂ ਪਿਛਲੇ ਸਮੇਂ ਤੋਂ ਜਿਵੇਂ ਵੀ ਸਾਰੇ ਮਿਲ ਕੇ ਕਰਦੇ ਰਹੇ ਉਪਰਾਲਾ, ਐਕਸ਼ਨ ਕਮੇਟੀ ਬਣਾਈ, ਲਗਾਤਾਰ ਸਾਰਿਆਂ ਨੇ ਪਹਿਰਾ ਦਿੱਤਾ ਤੇ ਫਿਰ ਅਫਸਰ ਸਾਹਿਬਾਨ ਆ ਕੇ ਸਾਡੇ ਨਾਲ ਵਾਅਦਾ ਕਰਕੇ ਗਏ। ਉਹਨਾਂ ਨੇ ਸਾਫ਼ ਇੱਕ ਵਾਰੀ ਤਾਂ ਕਰਾ ਦਿੱਤਾ, ਪਰ ਸਾਨੂੰ ਹਜੇ ਵੀ ਖਤਰਾ ਹੈ ਕਿ ਅਸੀਂ ਇਹ ਫਿਰ ਨਾ ਦੁਬਾਰਾ ਇੱਥੇ ਸੁੱਟਣ। ਪਰ ਅਸੀਂ ਇਹਨਾਂ ਨੂੰ ਹੁਣ ਸੁੱਟਣ ਨਹੀਂ ਦਿਆਂਗੇ। ਅਸੀਂ ਇੱਕ ਦੋ ਦਿਨ ਹੋਰ ਦੇਖ ਕੇ ਫਿਰ ਉਸ ਸਥਾਨ 'ਤੇ ਕੋਈ ਪੌਦੇ ਪੂਦੇ ਲਾਉਣ ਦਾ ਪ੍ਰੋਗਰਾਮ ਬਣਾਵਾਂਗੇ। ਸੜਕ ਛੱਡ ਕੇ ਬਾਕੀ ਸਾਰਾ ਏਰੀਆ ਨੂੰ ਕਵਰ ਕਰਾਂਗੇ ਤਾਂ ਕਿ ਕੋਈ ਕੂੜਾ ਨਾ ਸੁੱਟੇ। ਔਰ ਬਾਕੀ ਸ਼ਹਿਰੀਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਚਲੋ ਜਿਹੜੇ ਨਹੀਂ ਆਏ ਉਹਨਾਂ ਦਾ ਵੀ ਧੰਨਵਾਦ ਹੈ, ਉਹਨਾਂ ਦੀ ਮੋਰਲ ਸਪੋਰਟ ਸਾਡੇ ਨਾਲ ਸੀ। ਜਿਹੜੇ ਆਏ ਨੇ ਉਹਨਾਂ ਦਾ ਵੀ ਧੰਨਵਾਦ ਹੈ। ਔਰ ਕਾਰਪੋਰੇਸ਼ਨ ਦੇ ਸਾਰੇ ਅਫਸਰ ਸਾਹਿਬਾਨ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਤਕਲੀਫ ਨੂੰ ਦੇਖਦਿਆਂ ਹੋਇਆਂ ਇਹ ਸਾਫ਼ ਕਰ ਦਿੱਤਾ। ਅੱਗੇ ਤੋਂ ਵੀ ਅਸੀਂ ਉਹਨਾਂ ਤੋਂ ਉਮੀਦ ਰੱਖਦੇ ਹਾਂ ਕਿ ਉਹ ਦੁਬਾਰਾ ਇੱਧਰ ਇਹ ਕੰਮ ਨਾ ਕਰਨ, ਨਹੀਂ ਤਾਂ ਸਾਨੂੰ ਕੋਈ ਵੱਡਾ ਸੰਘਰਸ਼ ਕਰਨਾ ਪਏਗਾ। ਅਸੀਂ ਤਾਂ ਇੱਥੋਂ ਤੱਕ ਸੀ ਕਿ ਜੇ ਨਹੀਂ ਹੁੰਦਾ ਅਸੀਂ ਭੁੱਖ ਹੜਤਾਲ ਵੀ ਰੱਖਾਂਗੇ, ਹੋਰ ਵੀ ਇਸ ਤੋਂ ਅੱਗੇ ਜਾਣਾ ਪਿਆ ਤਾਂ ਜਾਵਾਂਗੇ। ਉਹ ਇਹ ਹੋ ਗਿਆ ਸਾਫ਼, ਹੁਣ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅੱਗੇ ਤੋਂ ਕਿਰਪਾ ਕਰਨ ਇਸ ਪਾਸੇ ਗੰਦ ਨਾ ਲਿਆਉਣ। ਫਿਰ ਪੁੱਛਦੇ ਨੇ ਕਿ ਕਿੱਥੇ ਲੈ ਕੇ ਜਾਈਏ। ਇਹ ਹੁਣ ਕਾਰਪੋਰੇਸ਼ਨ ਦੀ ਤੇ ਸਰਕਾਰ ਦੀ ਡਿਊਟੀ ਹੈ, ਜਿਹੜੇ ਚੁਣੇ ਹੋਏ ਨੁਮਾਇੰਦੇ ਕਿੱਥੇ ਲੈ ਕੇ ਜਾਣਾ ਉਹਨਾਂ ਲੈ ਕੇ ਜਾਣਾ। ਪਝੱਤਰ ਸਾਲ ਹੋ ਗਿਆ ਦੇਸ਼ ਆਜ਼ਾਦ ਹੋਏ ਨੂੰ, ਅਜੇ ਤੱਕ ਇਹ ਪੁੱਛੀ ਜਾਂਦੇ ਅਸੀਂ ਕਿੱਥੇ ਲੈ ਕੇ ਜਾਈਏ। ਜੇ ਤੁਸੀਂ ਆਪਣਾ ਇੰਨੀਆਂ ਹੋਰ ਕੰਮ ਕਰਦੇ ਹੋ ਤਾਂ ਪਹਿਲਾਂ ਤੁਹਾਨੂੰ ਚਾਹੀਦਾ ਸੀ ਸ਼ਹਿਰ ਦੀ ਸਫਾਈ ਵਾਸਤੇ ਇਹਦਾ ਕੂੜਾ ਕਰਕਟ ਕਿੱਥੇ ਸੁੱਟਣਾ, ਕੀ ਕਰਨਾ, ਉਹਦੇ ਵਾਸਤੇ ਪਹਿਲਾਂ ਇੰਤਜ਼ਾਮ ਕਰਨਾ ਚਾਹੀਦਾ। ਕਾਰਪੋਰੇਸ਼ਨ ਬਣਾਤੀ ਆਪਾਂ, ਨਗਰ ਨਿਗਮ ਬਣਾਤੇ, ਕੌਂਸਲਰ ਵਧਾ ਦਿੱਤੇ, ਮੇਅਰ ਬਣ ਜਾਂਦੇ, ਗੱਡੀਆਂ ਲਈ ਫਿਰਦੇ ਸਾਰੇ। ਇਹ ਕੰਮ ਵੀ ਕਿਹਨਾਂ ਕਰਨਾ? ਉਹਨਾਂ ਕਰਨਾ ਸੀ। ਸਾਨੂੰ ਪੁੱਛਦੇ ਨੇ, ਅਸੀਂ ਤਾਂ ਘਰਾਂ 'ਚ ਚੁੱਕਣ ਦਾ ਕੂੜੇ ਦੇ ਪੈਸੇ ਦਿੰਦੇ ਹਾਂ। ਫਿਰ ਗਾਵਾਂ ਨੇ ਇੱਥੇ ਰਾਤ ਨੂੰ ਤੁਸੀਂ ਦੇਖੋ, ਹੁਣ ਤਾਂ ਅੱਜ ਕੂੜਾ ਨਹੀਂ ਹੈਗਾ, ਜੇ ਕੂੜਾ ਹੁੰਦਾ ਪੱਚੀ ਪੱਚੀ ਤੀਹ ਤੀਹ ਚਾਲੀ ਚਾਲੀ ਗਾਵਾਂ ਹੁੰਦੀਆਂ ਨੇ, ਉਹ ਵਿਚਕਾਰ ਬਹਿ ਜਾਂਦੀਆਂ ਸੜਕ ਦੇ, ਲੰਘਣ ਨੂੰ ਥਾਂ ਨਹੀਂ, ਐਕਸੀਡੈਂਟ ਹੁੰਦੇ ਨੇ। ਉਹਨਾਂ ਗਾਵਾਂ 'ਤੇ ਵੀ ਅਸੀਂ ਸਵੇਰੇ ਚਾਹ ਪੀਣ ਤੋਂ ਲੈ ਕੇ ਰਾਤੀ ਸੌਣ ਤੱਕ ਜੋ ਅਸੀਂ ਖਾਂਦੇ ਹਰ ਚੀਜ਼ 'ਤੇ ਟੈਕਸ ਦਿੰਦੇ ਹਾਂ। ਅਸੀਂ ਇਹਨਾਂ ਨੂੰ ਬਿਜਲੀ ਦੇ ਬਿੱਲ 'ਤੇ ਵੀ ਟੈਕਸ ਦਿੰਦੇ ਹਾਂ, ਹਰ ਚੀਜ਼ 'ਤੇ ਕਾਊ ਟੈਕਸ ਲੱਗਾ ਅਤੇ ਗਾਵਾਂ ਇੱਥੇ ਰੁਲਦੀਆਂ ਫਿਰਦੀਆਂ। ਸੋ ਇਸ ਕਰਕੇ ਬੜਾ ਮੁਸ਼ਕਲ ਹੈ ਸਾਡਾ ਲੋਕਾਂ ਦਾ। ਟੈਕਸ ਦੇਣ ਦੇ ਬਾਵਜੂਦ ਵੀ ਅਸੀਂ ਦੁਖੀ ਹਾਂ, ਐਕਸੀਡੈਂਟ ਹੁੰਦੇ ਨੇ, ਬੋ ਆਉਂਦੀ ਸੀ, ਇਸ ਕਰਕੇ ਸਾਰਾ ਕੀਤਾ। ਅੱਗੇ ਤੋਂ ਵਾਹਿਗੁਰੂ ਕਿਰਪਾ ਕਰਨ ਨਾ ਇਹ ਕੰਮ ਹੋਵੇ, ਨਹੀਂ ਤਾਂ ਸਾਨੂੰ ਫਿਰ ਸੰਘਰਸ਼ ਵੱਡਾ ਕਰਨਾ ਪਏਗਾ।
ਠੀਕ।
ਠੀਕ ਹੈ ਜੀ। ਧੰਨਵਾਦ ਜੀ।